ਓਏ ਚਾਵਾਂ ਦੇ ਨਾਲ ਪਾਲਣ ਪੁੱਤ ਨੂੰ,
ਫੇਰ ਝੰਡੀ ਜਿੱਤ ਹੁੰਦੀ ਏ।
ਓਏ ਗਿਆਨਵਾਨ ਦੀ ਸੰਗਤ ਚੰਗੀ,
ਤਾਰ ਦੇਵੇ ਵਿਦਵਾਨਾਂ ਨੂੰ।
ਓਏ ਖਾਣ ਪੀਣ ਤੇ ਮਿਹਨਤ ਵੱਡੀ
ਚਾਹੀਦੀ ਪਹਿਲਵਾਨਾਂ ਨੂੰ।
ਓਏ ਚੰਡਿਆ ਜੋ ਉਸਤਾਦ ਕਿਸੇ ਦਾ,
ਪਾਵੇ ਵਕਤ ਤੂਫਾਨਾਂ ਨੂੰ।
ਆਏ ਅਮਨ ਦਿਓਲ ਵੀ ਕਰੇ ਸਲਾਮਾਂ,
ਝੁਕ ਝੁਕ ਕੇ ਪਹਿਲਵਾਨਾਂ ਨੂੰ।
ਕਹਿੰਦੇ ਅਮਨ ਦਿਓਲ ਵੀ ਕਰੇ ਸਲਾਮਾਂ,
ਝੁਕ ਝੁਕ ਕੇ ਪਹਿਲਵਾਨਾਂ ਨੂੰ।
ਵਾਕਿਆ ਸਲਾਮਾਂ ਕਰਨ ਯੋਗ ਮੱਲ ਜਿਹੜੇ ਮੈਦਾਨ ਦੇ ਵਿੱਚ ਜ਼ੋਰ ਵਿਖਾਉਣੇ ਐ।
ਵਾਕਿਆ ਕਹਿੰਦੇ।
ਭੁਪਿੰਦਰ ਵੀ ਕਹਿੰਦੇ ਸਿਰੇ ਦਾ ਮੱਲ ਐ ਕਿ ਤੂੰ ਆਈਪੀਐਲ ਦੇਖਣ ਦੀ ਸ਼ੌਕੀਨ ਬੜੀ, ਅਸੀਂ ਦੰਗਲ ਵੇਖੀ ਦੇ ਨੀ ਤੂੰ ਵਿੱਚ ਏਸੀ ਦੇ ਰਹਿਨੀ ਐ, ਅਸੀਂ ਖਾੜਿਆਂ ਵਿੱਚ ਪਿੰਡੇ ਸੇਕੀ ਦੇ ਨੀ ਤੂੰ ਲੌਂਗ ਸਿਕਸ ਨੂੰ ਲਾਈਕ ਕਰੇ ਤੇ ਮੈਂ ਫੈਨ ਹਾਂ ਕੁਸ਼ਤੀ ਭਲਵਾਨੀ ਦਾ, ਨੀ ਤੂੰ ਫੈਨ ਇੰਡੀਆ ਦੇ ਵਿਰਾਟ ਕੋਹਲੀ ਦੀ ਤੇ ਮੈਂ ਫੈਨ ਹਾਂ ਅਜਨਾਲੇ ਵਾਲੇ ਭੁਪਿੰਦਰ ਦਾ, ਨੀ ਤੂੰ ਫੈਨ ਇੰਡੀਆ ਦੇ ਵਿਰਾਟ ਕੋਹਲੀ ਦੀ ਤੇ ਮੈਂ ਫੈਨ ਹਾਂ ਜੰਮੂ ਵਾਲੇ ਲੱਲੂ ਦਾ। ਵਾਕਿਆ ਕਹਿੰਦੇ ਚੋਟੀ ਦੇ ਮੱਲ ਜਿਹੜੇ ਮੈਦਾਨ ਦੇ ਵਿੱਚ ਜ਼ੋਰ ਵਿਖਾਉਣੇ ਐ, ਚੋਟੀ ਦੇ ਮੱਲ ਜਿਹੜੇ ਮੈਦਾਨ ਦੇ ਵਿੱਚ ਜ਼ੋਰ ਵਿਖਾਉਣੇ ਐ।
ਵਾਹ ਬਈ ਵਾਹ, ਵਾਕਿਆ ਕਹਿੰਦੇ ਚਲਦੀ ਕੁਸ਼ਤੀ ਮੈਦਾਨ ਦੇ ਵਿੱਚ ਹੈ ਨੌਜਵਾਨਾਂ ਦਰਮਿਆਨ ਸਮੇਂ ਦੀਆਂ ਬਾਤਾਂ ਨੇ, ਕੌਣ ਜਿੱਤਦਾ ਕੌਣ ਹਾਰਦਾ ਹੈ। ਕਹਿੰਦਾ ਚੋਖਾ ਜੇ ਇਨਾਮ ਮਿਲਦਾ ਹੈ ਮਾਲੀ ਦਾ, ਢੋਲੀ ਢੋਲੀ ਕਹਿੰਦਾ ਚੋਖਾ ਜੇ ਇਨਾਮ ਮਿਲਦਾ ਹੈ ਮਾਲੀ ਦਾ, ਓਏ ਸੋਨੀ ਉੱਥੇ ਪਹੁੰਚਣਾ ਆਸਾਨ ਥੋੜੀ ਹੈ। ਓਏ ਮੱਲੀਆ ਮਖੌਲ ਨਹੀਂ ਏ ਧਾਰ ਖੰਡੇ ਦੀ, ਮੰਡੀਆਂ 'ਚ ਵਿਕੇ ਜੋ ਸਮਾਨ ਥੋੜੀ ਆ। ਓਏ ਪਿੰਡਿਆਂ 'ਚ ਭੋਰਾ ਬਚਦੀ ਨਹੀਂ ਸੱਤਿਆ, ਵੱਡੀਆਂ ਜੋੜਾਂ 'ਚ ਵੱਡੇ ਹੀ ਮੁਕਾਬਲੇ। ਓਏ ਤਾਲੂਏ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਕਰਦਾ ਬਗਾਨਾ ਜਦੋਂ ਟੈਟ ਕਾਬਲੇ। ਓਏ ਤਾਲੂਏ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਕਰਦਾ ਬਗਾਨਾ ਜਦੋਂ ਟੈਟ ਕਾਬਲੇ। ਵਾਕਿਆ ਕਹਿੰਦੇ ਕਾਬਲੇ ਤਾਰੀਫ ਨੇ ਪਹਿਲਵਾਨ, ਸਮੇਂ ਦੀਆਂ ਬਾਤਾਂ, ਕੌਣ ਜਿੱਤੇਗਾ ਕੌਣ ਹਾਰੇਗਾ ਇਹਨਾਂ ਨੌਜਵਾਨਾਂ ਦਰਮਿਆਨ।
ਵਾਹ ਜੀ ਵਾਹ, ਨਹੀਂ ਉਹ ਰੀਸਾਂ ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ।
ਟੋਲੀ ਟੋਲੀ ਟੋਲੀ, ਇੱਕ ਮਿੰਟ ਹੋਰ ਨਹੀਂ ਸਮਾਂ ਬਾਈ ਪਲੀਜ਼। ਇਹ ਕਮੇਟੀ ਵੱਲੋਂ ਵੀ ਬੇਨਤੀ ਹੈ ਭਲਵਾਨ ਜੀ, ਕੁਸ਼ਤੀ ਵਿੱਚ ਅਖਾੜੇ ਬਹੁਤ ਵੱਡਾ ਅਖਾੜਾ ਹੈ, ਬਾਹਰ ਨਹੀਂ ਜਾਣਾ, ਨਹੀਂ ਤੇ ਕੋਈ ਫੈਸਲਾ ਆਪੋਜ਼ਿਟ ਲੈ ਲੈਣਾ ਕਮੇਟੀ ਨੇ। ਅਖਾੜੇ ਦੇ ਵਿੱਚ ਕੁਸ਼ਤੀ ਲੜਨੀ ਹੈ ਪਲੀਜ਼। ਕੋਈ ਧੱਕ ਕੇ ਬਾਹਰ ਨੂੰ ਲੈ ਜੇ ਇੱਕ ਗੱਲ ਵੱਖਰੀ ਹੈ, ਬਾਹਰ ਨਹੀਂ ਜਾਣਾ ਪਲੀਜ਼ ਪਹਿਲਵਾਨ ਜੀ। ਨਾ ਅਸੀਂ ਇਦਾਂ ਬੋਲਣਾ ਚਾਹੁੰਦੇ ਆ ਕਿਉਂਕਿ ਸਾਡੇ ਤੇ ਵੀ ਪ੍ਰੈਸ਼ਰ ਬਣਦਾ, ਪਿੱਛੋਂ ਕਹੀ ਜਾਂਦੇ ਆ ਕੇ ਬੰਦੇ ਵੀ ਇਦਾਂ ਬਾਹਰ ਜਾਈ ਜਾਂਦਾ ਬਾਰ-ਬਾਰ। ਅਸੀਂ ਕਿਸੇ ਦੀ ਸ਼ਾਨ ਦੇ ਖਿਲਾਫ ਕਿਸੇ ਪਹਿਲਵਾਨ ਦੇ ਅਸੀਂ ਗਲਤ ਨਹੀਂ ਬੋਲਣਾ ਚਾਹੁੰਦੇ। ਪਲੀਜ਼ ਬੇਨਤੀ ਹੈ ਵੀ ਵਧੀਆ ਤਰੀਕੇ ਨਾਲ ਕੁਸ਼ਤੀ ਲੜੋ ਤੇ ਬਹੁਤ ਨਾਂ ਹੈ ਤੁਹਾਡਾ ਪਹਿਲਵਾਨਾਂ ਦਾ।
ਵਾਹ ਜੀ ਵਾਹ, ਸ਼ਾਬਾਸ਼, ਬਹੁਤ ਵਧੀਆ ਕੁਸ਼ਤੀ ਹੁੰਦੀ ਪਈ ਹੈ ਔਰ ਖਾੜੇ ਦੇ ਵਿੱਚ ਕੁਸ਼ਤੀ ਕਰਨੀ ਹੈ ਪਹਿਲਵਾਨ, ਧਿਆਨ ਦਿਓ। ਬਹੁਤ ਵਧੀਆ ਯੁੱਧ ਜਿਹੜਾ ਚੱਲਦਾ ਮੈਦਾਨ ਦੇ ਵਿੱਚ ਉਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ ਆਉਂਦਾ ਜਿਹੜੇ ਸ਼ਰੀਰਾਂ ਵਿੱਚ ਜ਼ੋਰ ਬਈ, ਅੱਜ ਪੈਸੇ ਧੇਲੇ ਸਭ ਲੁੱਟ ਸਕਦਾ ਹੈ, ਨਾ ਮਿਹਨਤ ਨੂੰ ਪਵੇ ਕਦੇ ਚੋਰ ਜੀ।
ਹੁੰਦਾ ਜਿਹੜੇ
ਓਏ ਚੂਰੀ ਮਾਂ ਦੀ ਤੇ ਹੱਲਾ ਸ਼ੇਰੀ ਬਾਪੂ ਦੀ ਹਰਿੰਦਰ ਆ, ਮਾਰਾ ਗੁਰੂ ਦੀਆਂ ਬੇੜੇ ਪਾਰੇ ਲਾਉਂਦੀਆਂ ਨੇ। ਕਹਿੰਦਾ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਉਹ ਟੀਕੇ ਲਾ ਕੇ ਨਾ ਦਲੇਰੀਆਂ ਵੇ ਆਉਂਦੀਆਂ ਨੇ। ਉਹ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਉਹ ਟੀਕੇ ਲਾ ਕੇ ਨਾ ਦਲੇਰੀਆਂ ਵੇ ਆਉਂਦੀਆਂ ਨੇ। ਵਾਕੇ ਮਾਮਾ ਦੇ ਆ ਦਲੇਰ ਪੁੱਤ ਜਿਹੜੇ ਮੈਦਾਨ ਦੇ ਵਿੱਚ ਜ਼ੋਰ ਵਿਖਾਉਂਦੇ ਐ। ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦੇ ਦਰਮਿਆਨ, ਵਾਕੇ ਸਿਰੇ ਦੇ ਯੁੱਧ ਹੁੰਦੇ ਐ, ਸਿਰੇ ਦੇ ਯੁੱਧ ਚੱਲਦੇ ਹੋਏ ਮੈਦਾਨ ਦੇ ਵਿੱਚ।
ਵਾਕਿਆ ਕਹਿੰਦੇ ਮੱਲਾਂ ਦੇ ਦਰਮਿਆਨ ਚੱਲਦੀ ਕੁਸ਼ਤੀ। ਟੋਲੀ ਵੀਰਾ ਦਿਓ ਸਮਾਂ, ਟੋਲੀ ਟੋਲੀ ਟੋਲੀ। ਬੜੀ ਵਧੀਆ ਕੁਸ਼ਤੀ ਹੈ ਵੀ, ਨੋਟ ਕਰਿਓ। ਕਮੇਟੀ ਵੱਲੋਂ ਬੇਨਤੀ ਹੈ ਵੀ ਕੁਸ਼ਤੀ ਜਿਹੜੀ ਆਰ ਪਾਰ ਦੀ ਲੈਣੀ ਹੈ, ਦੋਨੋਂ ਪਹਿਲਵਾਨ ਨੋਟ ਕਰਿਓ। ਆਰ ਵਿੱਚ ਜਿਹੜੀ ਕੁਸ਼ਤੀ ਲੜਨੀ ਹੈ ਪਹਿਲਵਾਨ ਵੀਰ, ਇਹ ਵੀ ਨੋਟ ਕਰਿਓ। ਕਹਿੰਦਾ ਜਿਹਦੇ ਨਾਲ ਬੀਤਦੀ ਹੈ ਉਹੀ ਜਾਣਦਾ ਹੈ। ਔਰ ਪਕੜ ਵਿੱਚ ਤੋਂ ਕਿੰਨਾ ਜ਼ੋਰ ਲੱਗਦਾ, ਇੱਕੋ ਹੱਲਾ ਰੱਖ ਦਿੰਦਾ ਧੂਆਂ ਕੱਢ ਕੇ, ਜਿਵੇਂ ਗੱਡੀਆਂ ਨੂੰ 4x4 ਲੱਗਦਾ ਹੈ। ਉਹ ਘਰੋਂ ਘਰੀ ਰੁਸਤਮ ਹੁੰਦੇ ਸੋਨੀਆਂ, ਉਹ ਪਾਧੀਆਂ ਜੇ ਸੌਖੀਆਂ ਏ ਮਿਲ ਜਾਂਦੀਆਂ, ਕਿ 25 ਮਿੰਟ ਪਿੱਛੋਂ ਜਦ ਵਿਸਲ ਵੱਜਦੀ, ਧਰਨਾ ਟਿਕਾਣਿਆਂ ਤੋਂ ਹਿੱਲ ਜਾਂਦੀਆਂ। ਓਏ 25 ਮਿੰਟ ਪਿੱਛੋਂ ਜਦ ਵਿਸਲ ਵੱਜਦੀ, ਧਰਨਾ ਟਿਕਾਣਿਆਂ ਤੋਂ ਹਿੱਲ ਜਾਂਦੀਆਂ। ਵਾਕਿਆ ਕਹਿੰਦੇ ਮੱਲਾਂ ਦਾ ਜ਼ੋਰ ਲੱਗਿਆ ਹੋਇਆ ਹੈ। ਲਓ ਦੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਪਹਿਲਵਾਨਾਂ ਦਰਮਿਆਨ। ਇੱਕ ਪਾਸੇ ਅਜਨਾਲੇ ਵਾਲਾ ਭੁਪਿੰਦਰ ਤੇ ਦੂਸਰੇ ਪਾਸੇ ਲੱਲੂ, ਕਹਿੰਦੇ ਜੰਮੂ ਦੀ ਧਰਤੀ ਦਾ। ਬਹੁਤ ਵਧੀਆ ਮੁਕਾਬਲਾ ਮੈਦਾਨ ਦੇ ਵਿੱਚ ਨੌਜਵਾਨਾਂ ਦਰਮਿਆਨ। ਜੀ ਦੀਪਕ ਜੀ ਕਰੀਆਂ।
ਵਾਹ ਜੀ ਬਹਾਦਰ, ਬਹੁਤ ਬਹੁਤ ਧੰਨਵਾਦ ਕਰਦੇ ਕਮਲ ਸਾਡਾ ਭਰਾ ਅੰਮ੍ਰਿਤਸਰ ਵਾਲਾ ਪੁੱਜਿਆ ਚੇਚੇ ਤੌਰ ਤੇ, ਪਰਮਾ ਸਵਾਗਤ ਨੇ ਕੀ ਨੂੰ। ਕਮਲ ਇੱਕ ਵਾਰ ਦੇ ਸਲਾਮੀ ਨੌਜਵਾਨਾਂ, ਇਹ ਕਮਲ ਰਿਪੋਰਟਰ ਪੁੱਜਿਆ ਅੰਮ੍ਰਿਤਸਰ ਦੀ ਧਰਤੀ ਦਾ। ਵਾਕਿਆ ਅੱਜ ਦੇ ਸਮੇਂ ਵਿੱਚ ਕੁਸ਼ਤੀ ਨੂੰ ਪਿਆਰ ਕਰਦਾ ਹੈ, ਘੱਟੋ ਘੱਟ 3 350 400 ਗਰੁੱਪ ਜਿਹੜੇ ਕੁਸ਼ਤੀ ਦੇ ਚਲਾਉਂਦਾ ਹੈ ਔਰ ਕੱਲੇ ਕੱਲੇ ਦੰਗਲ ਦੀ ਕਹਿੰਦੇ ਰਿਪੋਰਟ ਜਿਹੜੇ ਵੱਖ-ਵੱਖ ਗਰੁੱਪਾਂ 'ਚ ਪਾਉਂਦਾ। ਭਰਾ ਦਾ ਬਹੁਤ ਬਹੁਤ ਧੰਨਵਾਦ, ਕੁਸ਼ਤੀ ਨੂੰ ਸਪੋਰਟ ਕਰਦਾ ਹੈ, ਭਰਾ ਪਿਆਰ ਕਰਦਾ, ਬਹੁਤ ਬਹੁਤ ਧੰਨਵਾਦ ਕਮਲ ਰਿਪੋਰਟਰ
ਵਾਕਿਆ ਕਹਿੰਦੇ ਕਮਲ ਵੀ ਵਧੀਆ ਕੰਮ ਕਰਦਾ ਏ, ਕੁਸ਼ਤੀ ਦੀਆਂ ਰਿਪੋਰਟਾਂ ਪਾਉਂਦਾ, ਹਰ ਇੱਕ ਦੰਗਲ ਦੇ ਵਿੱਚ ਪੁੱਜਦਾ ਵੀਰ। ਬਹੁਤ ਬਹੁਤ ਧੰਨਵਾਦ ਕਰਦਾ ਕਮਲ ਸਾਡਾ ਭਰਾ, ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਲਓ ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਨੌਜਵਾਨਾਂ ਦਰਮਿਆਨ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ।
ਓਏ ਬਾਤ
ਸਮੇਂ ਦੀ ਹੋਣੀ ਹੈ। ਵਿੱਚ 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 ਭਲਵਾਨ ਜੀ ਆਜੋ, ਵਿੱਚ ਨੂੰ ਆਜੋ, ਵਿੱਚ ਨੂੰ ਜੀ।
ਬਾਰ-ਬਾਰ ਦੱਸਿਆ ਜਾਂਦਾ ਕੁਸ਼ਤੀ ਜਿਹੜੀ ਖਾੜੇ 'ਚ ਕਰਨੀ ਹੈ, ਨੋਟ ਕਰੋ ਪਹਿਲਵਾਨ ਧਿਆਨ ਦਿਓ, ਬਹੁਤ ਵੱਡਾ ਖਾੜਾ ਹੈ ਔਰ ਕੁਸ਼ਤੀ ਜਿਹੜੀ ਖਾੜੇ ਵਿੱਚ ਕਰੋ, ਦੋਨੇ ਪਹਿਲਵਾਨ ਧਿਆਨ ਦਿਓ।
ਬਾਈ ਟੋਲੀ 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 ਟੋਲੀ, ਇੱਕ ਬੇਨਤੀ ਹੈ ਭਲਵਾਨ ਜੀ, ਲੱਲੂ ਭਲਵਾਨ ਜੀ, ਲੱਲੂ ਭਲਵਾਨ ਜੀ, ਇੱਧਰ ਨੂੰ ਫੇਸ ਕਰੋ ਜੀ। ਇੱਕ ਕਮੇਟੀ ਵਾਲਿਆਂ ਵੱਲੋਂ ਬੇਨਤੀ ਹੈ ਵੀ ਬਾਰ-ਬਾਰ ਬਾਹਰ ਨਹੀਂ ਜਾਣਾ ਜੀ। ਹਾਂ, ਇੱਥੇ ਹੀ ਭਲਵਾਨ ਜੀ ਵਿੱਚ ਅਖਾੜੇ ਤੇ ਕੁਸ਼ਤੀ ਲੜਨੀ ਹੈ। ਇਹ ਕਮੇਟੀ ਵੱਲੋਂ ਵੀ ਅਖਾੜਾ ਬਹੁਤ ਵੱਡਾ ਜੀ। ਅਸ਼ੋਕ ਕਰਿਆਨੇ ਵਾਲੇ, ਉਹਨਾਂ ਵੱਲੋਂ ਬੇਨਤੀ ਹੈ ਵੀ 500 ਰੁਪਇਆ ਜਿਹੜਾ ਜਿੱਤੇਗਾ ਉਹ ਪਹਿਲਵਾਨ ਲਈ 500 ਹੋਊਗਾ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਲਾਓ, ਬਹੁਤ ਸੋਹਣਾ ਮੁਕਾਬਲਾ ਪਹਿਲਵਾਨ ਲੱਲੂ ਪਹਿਲਵਾਨ ਤੇ ਭੁਪਿੰਦਰ ਪਹਿਲਵਾਨ ਦੇ ਦਰਮਿਆਨ। ਕਹਿੰਦਾ ਪਹਿਲਵਾਨੀ ਕੱਚੀਆਂ ਮਸੀਤਾਂ ਵਰਗੀ ਔਰ ਪੱਕਾ ਇੰਤਕਾਲ ਕਿਸੇ ਨਾਮੇ ਨਾ ਚੜੇ, ਕੁਰਸੀ ਨਾ ਮਾਣੀ ਜਿਹੜਾ ਰਹੂ ਚੱਲਦਾ, ਪੜ੍ਹ ਲਵੇ ਜਿਹਨੇ ਪਰ ਨੋਟ ਨਹੀਂ ਪੜ੍ਹੇ। ਕਹਿੰਦਾ ਕਬਜ਼ ਆਏ ਜਿੰਨਾ ਚਿਰ ਜ਼ੋਰ ਹਿੱਕਦਾ, ਐਨੇ ਨੂੰ ਨਿਆਣੇ ਨਵੇਂ ਹੋਣ ਸਕਦੇ, ਓਏ ਪਲ ਦਾ ਭਰੋਸਾ ਨਹੀਂ ਉਹ ਡੂਮ ਛੜੀਆ, ਕਿ ਰਾਤੋਂ ਰਾਤ ਜਾਂਦੇ ਨੇ ਪਲਟ ਤਖਤੇ, ਪਲ ਦਾ ਭਰੋਸਾ ਨਹੀਂ ਉਹ ਡੂਮ ਛੜੀਆ,
ਕਿ ਰਾਤੋਂ ਰਾਤ ਪਲਟ ਜਾਂਦੇ ਨੇ ਤਖਤੇ।
ਵਾਕਿਆ ਕਹਿੰਦੇ ਪਹਿਲਵਾਨੀ ਬੰਦਾ ਇੱਕ ਦਿਨ ਵੀ ਜੇ ਬਿਮਾਰ ਹੋ ਜਾਵੇ ਤਾਂ ਬੰਦੇ ਦੀ ਕੀਤੀ ਹੋਈ ਕਈ ਮਹੀਨਿਆਂ ਦੀ ਮਿਹਨਤ ਜਿਹੜੀ ਜ਼ੀਰੋ ਹੋ ਜਾਂਦੀ ਹੈ, ਘਟ ਜਾਂਦੀ ਹੈ। ਪਹਿਲਵਾਨੀ ਐਸੀ ਚੀਜ਼ ਹੈ, ਬੜਾ ਧਿਆਨ ਰੱਖਣਾ ਪੈਂਦਾ। ਇਹ ਐਵੇਂ ਨਹੀਂ ਐਡੇ ਐਡੇ ਰੁਸਤਮ ਪਹਿਲਵਾਨ ਬਣ ਗਏ। ਤਕਰੀਬਨ ਜਿੰਨੇ ਵੀ ਅੱਜ ਵੱਡੇ ਪਹਿਲਵਾਨ ਨੇ, ਮੇਰੀ ਨੌਲੇਜ ਦੇ ਵਿੱਚ ਜਿੰਨੇ ਵੱਡੇ ਪਹਿਲਵਾਨ ਨੇ, ਸਾਰੇ ਪਹਿਲਵਾਨ ਤਕਰੀਬਨ ਇੱਕ ਪੀੜ੍ਹੀ ਜਿਹੜੀ ਸਿੱਖਦਿਆਂ ਦੀ ਲੰਘ ਜਾਂਦੀ ਹੈ। ਪਹਿਲੀ ਪੀੜ੍ਹੀ ਦੇ ਵਿੱਚ ਕੋਈ ਰੁਸਤਮ ਪਹਿਲਵਾਨ ਨਹੀਂ ਤਿਆਰ ਹੁੰਦਾ, ਕੋਈ ਮੱਲ ਹੋਊਗਾ ਬਿਰਲਾ ਜਿਹੜਾ ਪਹਿਲੀ ਪੀੜ੍ਹੀ ਵਿੱਚ ਪਹਿਲਵਾਨੀ ਕਰਨ ਲੱਗਿਆ ਤੇ ਤਕੜਾ ਹੋ ਜਾਵੇ। ਕਿਸੇ ਦਾ ਚਾਚਾ, ਕਿਸੇ ਦਾ ਭਤੀਜਾ, ਕਿਸੇ ਦਾ ਮਾਮਾ, ਜਿਨ੍ਹਾਂ ਨੇ ਪਹਿਲਾਂ ਇੱਕ ਪੀੜ੍ਹੀ ਉਹਨਾਂ ਦੀ ਸਿੱਖਦਿਆਂ ਦੀ ਲੰਘ ਜਾਂਦੀ ਹੈ, ਫੇਰ ਕਿਤੇ ਜਾ ਕੇ ਪਹਿਲਵਾਨ ਬਣਦਾ ਵਧੀਆ। ਤੇ ਐਡਾ ਰੁਤਬਾ ਹੈ ਪਹਿਲਵਾਨੀ ਦਾ, ਬੜੀ ਉੱਚੀ ਸੁੱਚੀ ਤੇ ਪੂਜਨੀਕ ਖੇਡ ਹੈ, ਜਿਹਨੂੰ ਲੋਕ ਮਾਣ ਬਖਸ਼ਦੇ ਆ, NRI ਵੀਰ ਮਾਣ ਬਖਸ਼ਦੇ ਆ, ਛਿੰਝਾਂ ਕਰਾਉਂਦੇ ਆ। ਤੇ ਮੈਂ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਵੀ ਤੁਹਾਡਾ ਵੀ ਕੋਈ ਦੇਣ ਨਹੀਂ ਦੇ ਸਕਦਾ। ਅੱਜ ਇੱਥੇ ਬੈਰੀਗੇਟ, ਸਾਊਂਡ, ਟੈਂਟ ਵਾਲੇ ਵੀਰ, ਭਲਵਾਨ, ਮੈਂ, ਅਸੀਂ ਸਭ ਨੇ ਪੈਸੇ ਲੈਣੇ ਆ ਤੇ ਆਪੋ ਆਪਣੇ ਘਰਾਂ ਨੂੰ ਚਲਾ ਜਾਣਾ। ਪਰ ਜੇ ਕੋਈ ਵੀਰ ਬਿਨਾਂ ਲਾਲਚ ਤੋਂ ਖੜਾ, ਜਿਹੜੇ ਪਹਿਲਵਾਨੀ ਨੂੰ ਪਿਆਰ ਕਰਦੇ ਆ, ਉਹ ਦਰਸ਼ਕ ਵੀਰ ਖੜੇ ਆ। ਮੈਂ ਬੇਨਤੀ ਕਰਦਾ ਇੱਕ ਵਾਰ ਆਪਣੇ ਨਾਂ ਤੇ ਤਾੜੀ ਲਾਓ, ਦਰਸ਼ਕਾਂ ਨੂੰ ਬੇਨਤੀ ਹੈ। ਤੁਸੀਂ ਪੁੱਜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਨਾ ਪੁੱਜਦੇ ਤਾਂ ਕਿਹਨੇ ਦੇਖਣਾ ਸੀ ਇੱਥੇ ਪਹਿਲਵਾਨਾਂ ਨੂੰ? ਬਹੁਤ ਬਹੁਤ ਧੰਨਵਾਦ ਆ, ਪੁੱਜਿਆ ਕਰੋ, ਪਰ ਪਹਿਲਵਾਨਾਂ ਦੀ ਹੌਸਲਾ ਅਫਜ਼ਾਈ ਲਈ ਤਾੜੀਆਂ ਵੀ ਲਾਇਆ ਕਰੋ, ਕਿਉਂਕਿ ਘਿਓ ਦਾ ਕੰਮ ਕਰਦੇ, ਜਿੰਨੇ ਪੈਸੇ ਜ਼ਰੂਰੀ ਆ ਉਨੇ ਤਾੜੀਆਂ ਵੀ ਜ਼ਰੂਰੀ ਆ। ਭਾਵੇਂ ਪੈਸੇ ਘੱਟ ਵੀ ਮਿਲ ਜਾਣ, ਜਦੋਂ ਹੌਸਲਾ ਅਫਜ਼ਾਈ ਵੱਧਦੀ ਹੈ ਫੇਰ ਪਹਿਲਵਾਨ ਦੁੱਗਣਾ ਚੌਗਣਾ ਜ਼ੋਰ ਲਾਉਂਦੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੀ ਕਮੇਟੀ ਦਾ ਜੀ।
ਲਿਆਓ ਜੀ ਠੇਕੇਦਾਰ ਸਾਹਿਬ ਦੇ ਦਰਸ਼ਨ ਵੀ ਕਰਾ ਦਿਓ ਮਾੜੇ ਜਿਹੇ ਮੈਨੂੰ। ਠੇਕੇਦਾਰ ਜੀ ਆ ਜਾਓ ਫਿਰ ਵਿੱਚ ਨੂੰ ਬੁਲਾ ਲਿਓ ਮਾੜਾ ਜਿਹਾ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਇੰਨੀ ਰਾਸ਼ੀ ਦੇਣੀ ਹੈ, ਵਿੱਚ ਨੂੰ ਬੁਲਾ ਲਿਓ, ਪਤਾ ਲੱਗੇ ਮਾੜਾ ਜਿਹਾ। ਠਾਲ ਲਓ ਜੀ, ਕਰਾਓ ਦਰਸ਼ਨ ਜੀ ਠੇਕੇਦਾਰ ਸਾਹਿਬ ਦੇ। ਬਹੁਤ ਬਹੁਤ ਧੰਨਵਾਦ। ਮੈਦਾਨ ਦੇ ਵਿੱਚ ਚੱਲਦੀ ਕੁਸ਼ਤੀ ਦੇਖਾਂਗੇ ਕੌਣ ਜਿੱਤੇਗਾ ਕੌਣ ਹਾਰੇਗਾ। ਮੈਦਾਨ ਦੇ ਵਿੱਚ ਹੈ ਇਹਨਾਂ ਪਹਿਲਵਾਨਾਂ ਦਰਮਿਆਨ ਕਹਿੰਦਾ ਸੂਰਜ ਵੀ ਅੱਗ ਬਰਸਾਵੇ,
ਆਏ ਧੁੱਪਾਂ ਜੋੜਦੇ ਹਾੜ ਦੀਆਂ,
ਓਏ ਤਪਦੀ ਜਿਵੇਂ ਤੰਦੂਰੀ ਰੋਟੀ,
ਆਏ ਇੰਜ ਪਿੰਡੇ ਨੂੰ ਸਾੜਦੀਆਂ,
ਉਹ ਮੱਗ ਵਿੱਚ ਛੱਡਿਆ ਯਾਰੋ,
ਆਏ ਨਿੱਘ ਰਜਾਈਆਂ ਦਾ,
ਉਹ ਸੁੱਖੀ ਕਕਰਾਲੇ ਵੇਖ ਲੈ, ਮਿਹਨਤਾਂ ਲਾਈਆਂ ਦਾ।
ਆਏ ਮੁੱਲ
ਹੁਣ ਤਾਂ ਆਜੋ ਮਰਜੀ ਵਿੱਚ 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 ਵਿੱਚ
ਭਾਈ ਵਿੱਚ ਆ ਜਾਓ, ਵਿੱਚ ਪਹਿਲਵਾਨ ਧਿਆਨ ਦਿਓ
ਬਾਈ, ਧੀਰੇ ਭਲਵਾਨ ਜੀ ਦੇਖ ਲਓ ਜੇ ਏਸੀ ਪੋਜੀਸ਼ਨ ਤੇ ਵਿੱਚ ਲਿਆਓ।
ਪਹਿਲਵਾਨ
ਲੱਲੂ ਨੂੰ ਪੁੱਛ ਲਓ ਪਹਿਲਾਂ, ਲੱਲੂ ਨੂੰ ਪੁੱਛ ਲਓ। ਆਜੋ ਮੱਲ ਜੀ ਵਿੱਚ, ਸ਼ਾਬਾਸ਼
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚੱਲਦੀ ਹੈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਸੋਹਣੀ ਖੇਡ ਦੇ ਮਾਲਕ ਖੇਡ ਜਦ ਚੰਗੀ ਵਿਖਾਉਂਦੇ,
ਉਹ ਸੈਂਕੜੇ ਨਹੀਂ ਹਜ਼ਾਰਾਂ ਦਿਲਾਂ ਵਿੱਚ ਡੇਰੇ ਲਾਉਂਦੇ ਆ,
ਔਰ ਜਿਸ ਮੈਦਾਨ ਦੇ ਵਿੱਚ ਖੇਡਣ
ਸਦਲੀ ਪੈੜਾਂ ਪਾ ਜਾਂਦੇ,
ਜਿੰਦ ਸਵਾੜਿਆ ਮਾਪੇ ਪਿੰਡ ਦਾ
ਨਾ ਚਮਕਾ ਜਾਂਦੇ।
ਵਾਕਿਆ ਨਾ ਚਮਕਾਉਣ ਵਾਲੀਆਂ ਗੱਲਾਂ। ਚੱਲਦੀ ਹੋਈ ਕੁਸ਼ਤੀ
ਨੌਜਵਾਨਾਂ ਦੇ ਦਰਮਿਆਨ। ਵਾਹ ਬਈ ਵਾਹ। ਬਾਈ ਰੈਫਰੀ ਦਾ ਫੈਸਲਾ ਅਟਲ ਹੈ ਤੇ ਬਾਹਰੋਂ ਨਹੀਂ ਕਿਸੇ ਵੀਰ ਨੇ ਆਉਣਾ ਜਿੰਨੀ ਦੇਰ ਕੁਸ਼ਤੀ ਚੱਲਦੀ ਹੈ।
ਹਾਂ,
ਆਜੋ ਭਲਵਾਨ ਜੀ, ਲੱਲੂ ਜੀ ਆਜੋ। ਬਹੁਤ ਬਹੁਤ ਧੰਨਵਾਦ। ਜਿੰਨਾ ਕੋਈ ਨਹੀਂ ਭਲਵਾਨ ਜੀ, ਉਹਨਾਂ ਨੇ ਮੈਨੂੰ ਕਹਿ ਦੇਣਾ ਮੈਂ ਬੋਲ ਦੇਣਾ ਦਲੇਰ, ਕੋਈ ਗੱਲ ਨਹੀਂ। ਰੈਫਰੀ ਦਾ ਫੈਸਲਾ ਜਿਹੜਾ ਉਹਨਾਂ ਦਾ ਨੋਟ ਆਫ ਜੋ ਵੀ ਟਾਈਮ ਹੈਗਾ, ਅਸੀਂ ਰੈਫਰੀ ਦੇ ਕਹੇ ਤੋਂ ਟਾਈਮ ਬੋਲਣਾ, ਨੋਟ ਕਰੋ ਜੀ। ਠੀਕ ਹੈ ਜੀ, ਠੀਕ ਹੈ, ਤੁਸੀਂ ਆਪਣੇ ਹਿਸਾਬ ਨਾਲ ਚੱਲੋ ਭਲਵਾਨ ਜੀ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਜਿੰਨਾ ਟਾਈਮ ਕਹਿੰਦਾ ਇਹ ਵੀ ਸਟਾਪ ਹੁੰਦੀ ਹੈ ਕੁਸ਼ਤੀ, ਉਹ ਟਾਈਮ ਕੱਟਿਆ ਜਾਂਦਾ, ਇਹ ਨੋਟ ਕਰਿਓ। ਹਾਂ, ਜਿਹੜਾ ਟਾਈਮ ਮਿੱਟੀ ਪਾਉਣ ਦੇ ਵਿੱਚ ਇਦਾਂ ਵੇਸਟ ਹੁੰਦਾ, ਉਹ ਟਾਈਮ ਕੱਟਿਆ ਜਾਂਦਾ ਬਈ, ਨੋਟ ਕਰੋ।
ਓਏ ਹੋਏ ਨਹੀਂ ਉਹ ਰੀਸਾਂ ਵਾਕ ਸਿਰੇ ਦਾ ਯੁੱਧ ਵਿੱਚ ਹੋ ਜਾਓ, ਵਿੱਚ ਵੀ ਪਹਿਲਵਾਨ ਧਿਆਨ ਦਿਓ ਵੀ ਐਡਾ ਵੱਡਾ ਖਾੜਾ ਹੈ, ਕੁਸ਼ਤੀ ਖਾੜੇ ਵਿੱਚ ਕਰੋ ਪਹਿਲਵਾਨ ਧਿਆਨ ਦਿਓ ਕਿ ਜਿਨ੍ਹਾਂ ਕੀਤੀਆਂ ਮਿਹਨਤਾਂ ਉੱਠ ਤੜਕੇ ਉਹ ਮੁੱਲ ਪੈਂਦਾ ਹੈ ਵਿੱਚ ਮੈਦਾਨਾਂ ਦੇ,
ਹੋ ਕਿੱਲਿਆਂ ਦੇ ਵਿੱਚ ਪਿੜ ਜੁੜਦੇ,
ਆਓ ਜਦ ਭੇੜ ਹੁੰਦੇ ਨੇ ਸਾਨਾਂ ਦੇ, ਕਿ ਘਰ ਛੱਡ ਕੇ ਖਾੜੇ ਵਿੱਚ ਰਹਿੰਦੇ ਆ, ਉਹ ਵੱਡੇ ਜਿਗਰੇ ਵੇਖ ਜਵਾਨਾਂ ਦੇ, ਅਮਨ ਡੇਰੇ ਬਾਬੇ ਨਾਨਕ ਉਹ ਜਿਹਨਾਂ ਮਾਰ ਗੁਰੂ ਦੀ ਝੱਲੀ ਆ,
ਉਹੀ ਖੜਦੇ ਮੂਹਰੇ ਤੂਫਾਨਾਂ ਦੇ,
ਓਏ ਜਿਹਨਾਂ ਮਾਰ ਗੁਰੂ ਦੀ ਝੱਲੀ ਆ,
ਲੜਦੇ ਨਾਲ ਤੂਫਾਨਾਂ ਦੇ।
ਵਾਕਿਆ ਤੂਫਾਨ ਮੱਲ ਜਿਹੜੇ ਆਹਮਣੇ ਸਾਹਮਣੇ ਜ਼ੋਰ ਵਿਖਾਉਣੇ ਐ। ਵਾਕਿਆ ਸਿਰੇ ਦੀ ਕੁਸ਼ਤੀ ਚੱਲਦੀ ਹੋਈ ਮੈਦਾਨ ਦੇ ਵਿੱਚ ਹੈ। ਐਦਾ ਨੌਜਵਾਨਾਂ ਦੇ ਦਰਮਿਆਨ ਕਹਿੰਦਾ ਕਿਸੇ ਨੂੰ ਕਰਦਾ ਵੇਖ ਤਰੱਕੀ, ਉਹ ਕਿਸੇ ਨੂੰ ਸਾੜਾ ਕਿਉਂ ਹੁੰਦਾ? ਜਿਹੜਾ ਮੂੰਹ ਤੇ ਚੰਗਾ ਹੁੰਦਾ ਉਹ ਪਿੱਠ ਪਿੱਛੇ ਮਾੜਾ ਕਿਉਂ ਹੁੰਦਾ? ਉਹ ਪਹਿਲੋਂ ਜੋ ਫੁੱਲ ਦਿਸਦੇ ਉਹ ਪਿੱਠ ਪਿੱਛੇ ਖਾਰ ਕਿਉਂ ਬਣਦੇ? ਓਏ ਜਿਨ੍ਹਾਂ ਨੇ ਦੁਸ਼ਮਣ ਬਣਨਾ ਹੁੰਦਾ ਉਹ ਪਹਿਲੋਂ ਯਾਰ ਕਿਉਂ ਬਣਦੇ? ਉਹ ਜਿਨ੍ਹਾਂ ਨੇ ਦੁਸ਼ਮਣ ਬਣਨਾ ਹੁੰਦਾ ਉਹ ਪਹਿਲੋਂ ਯਾਰ ਕਿਉਂ ਬਣਦੇ?
ਹਾਂਜੀ ਬੁਲਾਂ ਜੀ, 20 ਮਿੰਟ ਟੋਲੀ ਟੋਲੀ ਟੋਲੀ, 20 ਮਿੰਟ ਦਾ ਸਮਾਂ ਜਿਹੜਾ ਕੁਸ਼ਤੀ ਦਾ ਭਲਵਾਨ ਜੀ। ਹਾਂਜੀ, 20 ਮਿੰਟ ਦਾ ਯਾਨੀ ਕਿ ਸਮਾਪਤ ਹੋ ਗਿਆ ਭਲਵਾਨ ਜੀ, ਮੈਂ ਇਹ ਦੱਸਿਆ। ਸੂਬੇਦਾਰ ਸੁਰਿੰਦਰ ਸਿੰਘ ਜੀ ਘੋਗਰਾ, ਉਹਨਾਂ ਨੂੰ ਬੇਨਤੀ ਹੈ ਮਾਨ ਸਨਮਾਨ ਲੈ ਲੈਣਗੇ ਜੀ ਆਪਣਾ। ਸੂਬੇਦਾਰ ਸੁਰਿੰਦਰ ਸਿੰਘ ਜੀ ਘੋਗਰਾ। ਸੂਬੇਦਾਰ ਸੁਰਿੰਦਰ ਸਿੰਘ ਜੀ ਘੋਗਰਾ ਮਾਨ ਸਨਮਾਨ ਲਓ ਜੀ ਪਲੀਜ਼, ਬੇਨਤੀ ਆ ਸੂਬੇਦਾਰ ਸਾਹਿਬ।
ਬਾਈ ਪਹਿਲਵਾਨ ਧਿਆਨ ਦਿਓ, ਉਧਰ ਕਮੇਟੀ ਕਹਿੰਦੀ ਵੀ ਕੁਸ਼ਤੀ ਜਿਹੜੀ ਆਰ ਪਾਰ ਦੀ ਲੈਣੀ ਹੈ, ਨੋਟ ਕਰੋ।
ਚਲੋ ਮਲ ਜੀ, ਕੁਸ਼ਤੀ ਕਰੋ ਸ਼ੁਰੂ। ਬਹੁਤ ਵਧੀਆ ਮੁਕਾਬਲਾ ਨੌਜਵਾਨਾਂ ਦਰਮਿਆਨ ਚੱਲਦੀ ਕੁਸ਼ਤੀ ਦਾ। ਕਹਿੰਦਾ ਗੁੰਦ ਮੇ ਸ਼ਰੀਰ ਹਿੱਕਾ ਗੱਜ ਗੱਜ ਚੌੜੀਆਂ,
ਆਏ ਮਾਰਦੇ ਨੇ ਡੰਡ
ਨਾਲੇ ਖਿੱਚ ਲਾਉਣ ਪੌੜੀਆਂ,
ਆਏ ਸ਼ੇਰੇ ਗਹਿਲ ਮਜਾਰੀ
ਸ਼ਾਨ ਦੰਗਲਾਂ ਦੀ ਬਣਦੇ,
ਆਏ ਮਿਹਨਤਾਂ ਦੇ ਨਾਲ ਹੀ ਯਾਰੋ
ਸੀਨੇ ਸਦਾ ਰਹਿਣ। ਦੱਸੋ ਭਲਵਾਨ ਜੀ, ਮੱਖਣ ਭਲਵਾਨ ਜੀ। ਬਾਈ ਬਾਹਰੋਂ ਕੋਈ ਨਾ ਆਵੇ, ਮੱਖਣ ਭਲਵਾਨ ਹੈਗਾ ਵਿੱਚ, ਧੀਰਾ ਭਲਵਾਨ ਜੀ ਹੈਗੇ, ਕਮੇਟੀ ਵਾਲੇ ਹੈਗੇ ਆ। ਠੀਕ ਹੈ ਜੀ। ਬਾਈ ਕਮੇਟੀ ਵੱਲੋਂ ਬੇਨਤੀ ਹੈ ਵੀ ਕੁਸ਼ਤੀ ਜਿਹੜੀ ਆਰ ਪਾਰ ਦੀ ਕਰਾਉਣੀ ਹੈ, ਨੋਟ ਕਰੋ ਪਹਿਲਵਾਨ ਜੀ, ਕਮੇਟੀ ਦਾ ਫੈਸਲਾ ਜਿਹੜਾ।
ਉਧਰ ਸਾਊਂਡ ਵਾਲੇ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਇੱਕ ਵਾਰ ਫਿਰ ਤੋਂ। ਡੀਜੇ ਸਾਊਂਡ ਬਾਬਾ ਸਾਊਂਡ ਉੱਚੀ ਬੱਸੀ ਵਾਲਾ ਸਾਡਾ ਭਰਾ, ਜਿਨ੍ਹਾਂ ਵੱਲੋਂ ਸਾਊਂਡ ਦੀਆਂ ਬੜੀਆਂ ਵਧੀਆ ਸੇਵਾਵਾਂ ਦਿੱਤੀਆਂ ਨੇ, ਬਹੁਤ ਬਹੁਤ ਧੰਨਵਾਦ। ਕਹਿੰਦਾ ਹਵਾ ਚਵਾਰੇ ਦੀ ਤੇ ਸਾਊਂਡ ਬਾਬੇ ਪਿਆਰੇ ਦੀ। ਸੋ ਭਰਾ ਦਾ ਬਹੁਤ ਬਹੁਤ ਧੰਨਵਾਦ। ਜਮਲੇ ਜੱਟ ਦੀ ਤੂੰਬੀ ਦੇ ਵਾਂਗ ਵੱਜੀ ਜਾਂਦੀ ਹੈ, ਸੋ ਬਹੁਤ ਬਹੁਤ ਧੰਨਵਾਦ। ਕਹਿੰਦਾ ਜੇ ਸਾਊਂਡ ਵਧੀਆ ਹੋਵੇ ਤੇ ਬੁਲਾਰੇ ਨੂੰ ਬੋਲਣ ਦਾ ਮਜ਼ਾ ਆਉਂਦਾ ਔਰ ਗਵਈਏ ਨੂੰ ਗਾਉਣ ਦਾ ਮਜ਼ਾ ਆਉਂਦਾ ਹੈ। 5 ਮਿੰਟ ਖੁੱਲੇ। ਹਾਂਜੀ
ਬਾਈ, ਬਾਕੀ ਨਾ ਰਸ਼ ਕਰੋ ਮੇਰਾ ਵੀਰ, ਖਾੜਾ ਨਾ ਖਰਾਬ ਕਰੋ। ਬਾਕੀ ਸਾਰੇ ਆਪੋ ਆਪਣੀ ਜਗ੍ਹਾ ਤੇ ਅਸੀਂ ਬੈਠੇ ਆ।
ਲਾਓ ਉਧਰ 5 ਮਿੰਟ ਜਿਹੜੇ ਦਿੱਤੇ ਜਾਂਦੇ ਆ, ਪੁਆਇੰਟ ਤੇ ਕੁਸ਼ਤੀ ਹੁਣ ਚੱਲੀ ਹੈ। ਮੱਖਣ ਭਲਵਾਨ ਜੀ ਦੱਸੋ ਫਿਰ।
ਬਾਈ ਬਾਕੀ ਸਾਰੇ ਬਾਹਰ ਹੋ ਜਾਓ, ਬਾਕੀ ਸਾਰੇ ਵੀਰ ਬਾਹਰ ਹੋ ਜਾਓ, ਬੈਠ ਜਾਓ ਸਾਰੇ। ਮੱਖਣ ਭਲਵਾਨ ਜੀ ਤੁਸੀਂ ਵਿੱਚ ਰਹੋ ਬਸ, ਧੀਰਾ ਭਲਵਾਨ ਜੀ ਹੈਗੇ ਆ। ਮੱਖਣ ਭਲਵਾਨ ਆ ਜਾਓ, ਇੱਧਰ ਆਓ ਤੁਸੀਂ ਬਸ। ਸਾਰੇ ਨੂੰ ਬੇਨਤੀ ਹੈ ਕਮੇਟੀ ਵੱਲੋਂ, ਸਾਰੇ ਵੀਰ ਘੁੰਮ ਫਿਰ ਕੇ। ਬਾਈ ਜਿਹੜਾ ਇੱਕ ਮਿੰਟ ਹੋਲਡ, ਜਿਹੜਾ ਪਹਿਲਵਾਨ ਬਾਹਰ ਗਿਆ ਉਹਨੂੰ ਕਹਿੰਦੇ ਪੈਸੇ ਕੱਟ ਹੋਣੇ ਆ ਪਹਿਲਵਾਨ ਦੇ, 10,000 ਰੁਪਿਆ ਕੱਟ ਹੋਣਾ ਜਿਹੜਾ ਪਹਿਲਵਾਨ ਬਾਹਰ ਹੋ ਜਾਊਗਾ। ਠੀਕ ਹੈ ਜੀ।
ਬਾਈ 5 ਮਿੰਟ ਜਿਹੜੇ ਖੁੱਲੇ ਦਿੱਤੇ ਜਾਂਦੇ, ਧਿਆਨ ਦਿਓ। ਔਰ ਕੋਈ ਵੀ ਮੱਲ ਖਾੜੇ ਤੋਂ ਬਾਹਰ ਨਹੀਂ ਜਾਏਗਾ। ਮੱਲ ਧਿਆਨ ਦਿਓ, ਜਿਹੜਾ ਖਾੜੇ ਤੋਂ ਬਾਹਰ ਜਾਏਗਾ ਕੁਸ਼ਤੀ ਉਹਦੇ ਖਿਲਾਫ ਦਿੱਤੀ ਜਾਣੀ ਹੈ। ਪਹਿਲਾਂ ਨੋਟ ਕਰੋ, ਜਿੱਦਾਂ ਕਹਿੰਦੇ ਵੀ ਪਹਿਲਾਂ ਸਾਹਿਲ ਤੇ ਬੱਬੇ ਦੀ ਕੁਸ਼ਤੀ ਸੀ ਔਰ ਸਾਹਿਲ ਪਹਿਲਵਾਨ ਦੇ ਬਾਹਰ ਜਾਣ ਕਰਕੇ ਕੁਸ਼ਤੀ ਬੱਬੇ ਨੂੰ ਦਿੱਤੀ ਗਈ ਸੀ, ਇਹ ਨੋਟ ਕਰੋ। ਉਦਾਂ ਹੀ ਜਿਹੜਾ ਹੁਣ ਕਮੇਟੀ ਨੇ ਫੈਸਲਾ ਕਰਿਆ, ਜਿਹੜਾ ਮੱਲ ਖਾੜੇ ਤੋਂ ਬਾਹਰ ਜਾਏਗਾ ਕੁਸ਼ਤੀ ਦੂਜੇ ਮੱਲ ਨੂੰ ਦਿੱਤੀ ਜਾਣੀ ਹੈ।
3 ਮਿੰਟ ਜੀ ਆਰ ਪਾਰ ਦੀ, ਪਰ ਬੇਨਤੀ ਹੈ ਬਾਹਰ ਨਹੀਂ ਜਾਣਾ ਭਲਵਾਨ ਜੀ, ਅਖਾੜੇ ਦੇ ਵਿੱਚ ਲੜੋ। 3 ਮਿੰਟ, 3 ਮਿੰਟ ਭਾਈ ਬਾਹਰ ਨਹੀਂ ਜਾਣਾ, ਅੰਦਰ ਕੁਸ਼ਤੀ ਲੜਨੀ ਹੈ ਪਹਿਲਵਾਨ, ਨੋਟ। ਬਾਈ ਬਾਕੀ ਵੀਰਾਂ ਨੂੰ ਬੇਨਤੀ ਹੈ, ਬਾਕੀ ਦੇ ਇੱਧਰਲੇ ਪਾਸੇ ਜਾਓ। 5 ਮਿੰਟ ਜੀ ਬਾਈ ਧਿਆਨ ਦਿਓ। ਸੋਢੀ ਭਲਵਾਨ ਜੀ, ਤੀਰੇ ਭਲਵਾਨ ਜੀ, ਤੀਰੇ ਭਲਵਾਨ ਜੀ, 5 ਮਿੰਟ ਦਾ ਟਾਈਮ ਹੈ ਜੀ। ਕੋਈ ਨਹੀਂ ਤੀਰੇ ਭਲਵਾਨ ਜੀ, 5 ਮਿੰਟ ਹੈ। ਜੇ ਕੋਈ ਪਹਿਲਵਾਨ ਬਾਹਰ ਜਾਂਦਾ ਤਾਂ ਉਹਦੇ ਪੈਸੇ ਕੱਟ ਹੋਣੇ ਆ, ਨੋਟ ਕਰਿਓ। 5 ਮਿੰਟ ਦਾ ਸਮਾਂ, ਬਾਅਦ ਵਿੱਚ ਪੁਆਇੰਟ ਹੋਣਾ ਹੈ। ਮੈਂ ਬੋਲਤਾ ਜੀ, ਬੋਲਤਾ ਵੀ ਪੈਸੇ ਕੱਟ ਹੋਣੇ ਆ ਭਾਈ, ਨੋਟ ਕਰੋ ਜਿਹੜਾ ਪਹਿਲਵਾਨ ਬਾਹਰ ਜਾਊਗਾ। 5 ਮਿੰਟ ਦਾ ਸਮਾਂ, ਅਖਾੜੇ ਦੇ ਅੰਦਰ ਕੁਸ਼ਤੀ ਲੜਨੀ ਆ।
ਲਾ ਇੱਕ ਵਾਰ ਤਾੜੀਆਂ ਲਾ ਦੋ ਫਿਰ ਜੇ ਫੈਸਲਾ ਚਾਹਨੇ ਹੋ। ਵਾਹ ਵੀ ਵਾਹ, ਨਹੀਂ ਹੋ ਰੀਸ।
ਵਾਕਿਆ ਕਹਿੰਦੇ ਚੱਲਦੀ ਕੁਸ਼ਤੀ ਮੱਲਿਆਂ ਦੇ ਦਰਮਿਆਨ ਭੁਪਿੰਦਰ ਪਹਿਲਵਾਨ ਤੇ ਲੱਲੂ ਦੀ ਕੁਸ਼ਤੀ ਚੱਲਦੀ ਆ।
ਵਾਕਿਆ ਸਿਰੇ ਦਾ ਯੁੱਧ ਹੁੰਦਾ ਮੈਦਾਨ ਦੇ ਵਿੱਚ
ਨੌਜਵਾਨਾਂ ਦਰਮਿਆਨ।
ਕਹਿੰਦਾ ਰਾਤਾਂ ਨੂੰ ਨਹੀਂ ਸੌਂਦੇ,
ਅੱਜ ਜਿਨ੍ਹਾਂ ਦਿਨੇ ਅੱਗ ਲਾਉਣੀ
ਉਹ ਡਰਦੇ ਨਹੀਂ ਹੁੰਦੇ,
ਜਿਨ੍ਹਾਂ ਦੁਨੀਆ ਡਰਾਉਣੀ।
ਆਏ ਕਈ ਵਾਰੀ ਅੱਖਾਂ ਤੇ ਬੰਨ ਪੱਟੀਆਂ,
ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਨੇ।
ਆਏ ਐਵੇਂ ਰਹਿੰਦੇ ਲੋਕੀ ਦਿਨ ਚੰਗੇ ਡੀਕਦੇ,
ਕਿ ਦਿਨ ਚੰਗੇ ਆਉਂਦੇ ਨਹੀਂ,
ਆਏ ਦਿਨ ਚੰਗੇ
ਲਿਆਉਣੇ ਪੈਂਦੇ ਨੇ।
ਆਏ ਦਿਨ ਚੰਗੇ ਵਾਕਿਆ ਲਿਆਉਣੇ ਪੈਂਦੇ ਨੇ।
ਵਾਕਿਆ ਕਹਿੰਦੇ ਨੌਜਵਾਨਾਂ ਦਰਮਿਆਨ ਚੱਲਦਾ ਹੋਇਆ ਮੁਕਾਬਲਾ ਭੁਪਿੰਦਰ ਦੇ ਲੱਲੂ ਦੇ ਦਰਮਿਆਨ, ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ ਹੈ। ਕਹਿੰਦਾ ਮੁੱਲ ਪੈਣ ਸਰੀਰਾਂ ਦੇ,
ਅੱਜ ਨਾ ਲਾਈਆਂ ਮਿਹਨਤ ਉੱਠ ਕੇ,
ਤਨ ਜ਼ੋਰ ਜਵਾਨਾਂ ਦਾ,
ਆਏ ਲੈ ਜਣ ਭਰਿਆ ਮੇਲਾ ਲੁੱਟ ਕੇ।
ਇਹ ਅੜੀਅਲ ਘੋੜੇ ਨੇ,
ਯਾਰਾ ਘਰ ਹੀ ਜਾਂਦੇ ਆ ਮਨ ਮਾਨੀ।
ਆਏ ਰਾਜੇ ਖੇਲੇ ਹੱਟ ਪਾਸੇ, ਪਾਉਂਦੀ ਫਿਰੇ ਜਵਾਨੀ।
ਆਏ ਲੁੱਡੀਆਂ ਵਾਕਿਆ ਲੁੱਡੀਆਂ ਪਾਉਂਦੀ ਫਿਰੇ ਜ਼ੋਰ ਤੇ ਜਵਾਨੀ।
ਵਾਹ ਬਈ ਵਾਹ।
ਜਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਲਾਓ ਦਾ ਵਿੱਚ ਮਾਰੋ ਹੱਲਾ ਨੌਜਵਾਨੋਂ, ਪੁਆਇੰਟ ਤੇ ਕੁਸ਼ਤੀ ਹੈ। ਓਹੋ ਹੋਏ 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 ਹੋਏ, ਕਹਿੰਦਾ ਫੜਨੇ ਬੜੇ ਔਖੇ ਨੇ,
ਉੱਡਣਾ ਸੱਪ,
ਸਾਹੇ ਦਾ ਲੱਕ,
ਸ਼ੇਰ ਦਾ ਨੱਕ ਕਬੂਤਰ ਚੀਨੇ,
ਆਏ ਫੜਨੇ ਬੜੇ ਔਖੇ ਨੇ।
ਵਾਕਿਆ ਕਹਿੰਦੇ ਨੌਜਵਾਨਾਂ ਦੇ ਦਰਮਿਆਨ ਮੁਕਾਬਲਾ ਚੱਲਦਾ ਹੋਇਆ।
ਵਾਹ ਜੀ ਵਾਹ, ਨਹੀਂ ਹੋ ਇਹਨਾਂ ਨੌਜਵਾਨਾਂ ਦੇ ਦਰਮਿਆਨ ਕਹਿੰਦਾ ਵਿੱਚ ਪੇੜਾਂ ਦੇ ਪੈਣ ਪਟਾਕੇ,
ਬਹੁਤ ਵਧੀਆ ਕੁਸ਼ਤੀ। ਧੂੜ ਚੜੇ ਅਸਮਾਨੀ ਜੀ,
ਆਏ ਖਿੱਚ ਖਿੱਚ ਵੱਜਦੀਆਂ ਧੌਣਾਂ ਹੋ ਗਈ
ਮਿਹਣੋ ਮਿਹਣੀ ਜਵਾਨੀ ਜੀ,
ਆਏ ਸੁਣ ਖੜਾਕੇ ਸ਼ੇਰਿਆ ਪੱਟੀ,
ਵੱਜੀਆਂ ਥਾਪੀਆਂ ਵੇ,
ਆਏ ਗੱਭਰੂ ਪਰਖਦੇ ਆ ਜ਼ੋਰ ਮੈਦਾਨੀ, ਵਾਕਿਆ ਜ਼ੋਰ ਪਰਖੇ ਜਾਂਦੇ ਆ, ਜਾਨ ਪਰਖੀ ਜਾਂਦੀ ਐ।
ਚੌੜੀਆਂ ਛਾਤੀਆਂ ਵੇ। ਵਾਹ ਵੀ ਵਾਹ।
ਕਿ ਸ਼ੀਸ਼ੇ ਕੇ ਘਰ ਦਾ ਡੋਲੇ ਹਰ ਕੋਈ ਤੱਕਦਾ ਏ।
ਮੱਲਾਂ ਨੂੰ ਬੇਨਤੀ ਹੈ ਵੀ ਵਿਚਾਲੇ ਜਨੋਂ ਕੁਸ਼ਤੀ ਲੜੋ ਭਲਵਾਨੋ।
ਆ ਬੇਨਤੀ ਹੈ, ਦੇਖੋ ਧਿਆਨ
ਤਕਰੀਬਨ ਕੋਈ ਖੁੰਝਾ ਹੋਣਾ ਹੀ ਨਹੀਂ ਖਾੜੇ ਦਾ ਜਿਹੜਾ ਜਦੋਂ ਨੂੰ ਨਹੀਂ ਗਏ ਮੱਲ। ਤੇ ਬਹੁਤ ਬਹੁਤ ਧੰਨਵਾਦ, ਬੜੇ ਸੋਹਣੇ ਵਧੀਆ ਪਹਿਲਵਾਨ ਹੈ, ਬਹੁਤ ਵਧੀਆ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਚੱਲਦੀ ਹੈ ਮੱਲਾਂ ਨੂੰ।
ਆ ਬੇਨਤੀ ਹੈ ਜੀ ਕਮੇਟੀ ਆ ਥੋੜੀ ਪਿੱਛੇ ਹੋ ਜਾਓ, ਪਿੱਛੇ ਦਰਸ਼ਕਾਂ ਨੂੰ ਪ੍ਰੋਬਲਮ ਹੁੰਦੀ ਹੈ। ਨਰਿੰਦਰ ਭਾਂ ਜੀ ਥੋੜਾ ਘੁੰਮ ਫਿਰ ਕੇ ਬੇਨਤੀ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ। ਵਾਹ ਵੀ ਵਾਹ, ਨਹੀਂ ਹੋ ਰੀਸਾਂ।
ਸ਼ਾਬਾਸ਼ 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 ਜੀ।
ਬਾੜ ਤੇ ਕੁਸ਼ਤੀ ਹੋਣੀ ਆ, ਵੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ। ਬਾਤ ਹਜੇ ਖੁੱਲਾ ਸਮਾਂ ਜੀ। ਓਏ ਹੋਏ ਹੋਏ ਹੋਏ, ਬੱਲੇ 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 ਬੱਲੇ।
ਓਹੋ, ਓ ਵੀਰੇ ਪਿੱਛੇ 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 ਮੇਰਾ ਵੀਰ ਓ ਯਾਰ ਨਾ ਜਾਓ ਇੱਧਰੋਂ।
ਭਾਈ।
ਨਾ ਮੇਰਾ ਵੀਰ ਖਾੜਾ ਨਾ ਖਰਾਬ ਕਰੋ
ਭਾਈ। ਅੱਗੇ ਕਿਹੜੇ ਲੱਡੂ ਵੰਡੇ ਜਾਂਦੇ ਆ, ਹੋ ਜਾਓ ਪਿੱਛੇ ਪਿੱਛੇ। ਫਿਰ ਐ ਨਾ ਹੋ ਜਾਵੇ ਕਿ ਸਾਨਾ ਸਾਨਾ ਦਾ ਭੇੜ ਤੇ ਜਾੜ ਬਸੂਟਾਂ ਦਾ ਨਾਸ। ਵੇਖੋ ਧਿਆਨ ਦਿਓ, ਮੱਲਾਂ ਕੋਲ ਨਾ ਜਾਇਆ ਕਰੋ। ਮੱਲ ਬੇਨਤੀ ਹੈ ਕਿ ਥੋੜਾ ਪਿੱਛੇ ਪਿੱਛੇ ਹੋ ਜਾਓ। ਦਰਸ਼ਕਾਂ ਨੂੰ ਬੇਨਤੀ, ਖਾੜਾ ਜਿਹੜਾ ਖਾਲੀ ਕਰ ਦਿਓ, ਧਿਆਨ ਦਿਓ। ਬਹੁਤ ਵਧੀਆ ਕੁਸ਼ਤੀ ਚੱਲੀ ਜਾਂਦੀ ਹੈ, ਦਰਸ਼ਕ ਜਿਹੜੇ ਖਾੜਾ ਖਾਲੀ ਕਰ ਦਿਓ, ਬੇਨਤੀ ਹੈ।
ਵਾਹ ਵੀ ਵਾਹ, ਬਹੁਤ ਵਧੀਆ ਕੁਸ਼ਤੀ ਨੌਜਵਾਨਾਂ ਦਰਮਿਆਨ ਚੱਲਦੀ ਹੋਈ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ ਹੈ।
ਵਾਹ ਜੀ ਵਾਹ।
ਲੱਲੂ ਪਹਿਲਵਾਨ ਤੇ ਭੁਪਿੰਦਰ ਦੇ ਦਰਮਿਆਨ ਅੱਜ ਦੇ ਦੰਗਲ ਦੀ ਫਾਈਨਲ ਕੁਸ਼ਤੀ। ਸਮੇਂ ਦੀ ਬਾਤ, ਕੌਣ ਜਿੱਤਦਾ ਕੌਣ ਹਾਰਦਾ ਪਹਿਲਵਾਨਾਂ ਦਰਮਿਆਨ।
ਬਾਈ ਤਾੜੀਆਂ ਲਾ ਦਿਓ ਦੋਨਾਂ ਮੱਲਾਂ ਲਈ, ਇੱਕ ਵਾਰ ਜ਼ੋਰਦਾਰ ਤਾੜੀ ਲਾ ਦਿਓ। ਬਹੁਤ ਜ਼ੋਰ ਲੱਗਿਆ, ਜਾਨ ਲੱਗੀ ਹੈ ਦੋਨਾਂ ਮੱਲਾਂ ਦੀ। ਔਰ ਹੌਸਲਾ ਵਧਾਈ ਲਈ ਜ਼ਰੂਰ ਤਾੜੀ ਲਾਓ। ਦਰਸ਼ਕਾਂ ਨੂੰ ਬੇਨਤੀ ਹੈ, ਇੱਕ ਵਾਰ ਜ਼ੋਰਦਾਰ ਜੈਕਾਰਾ ਬੋਲਾਂਗੇ। ਜੈਕਾਰਾ ਲੱਖ ਦਾ ਪੀਰ ਦਾ, ਬੋਲ ਸੱਚੇ ਦਰਬਾਰ ਕੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੈ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਸ਼ਾਬਾਸ਼ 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 ਵੀ ਪਹਿਲਵਾਨਾਂ ਦੇ।
ਵਾਹ ਵੀ ਵਾਹ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਲਾਓ ਦਾ ਵਿੱਚ ਮਾਰੋ ਹੱਲਾ ਨੌਜਵਾਨੋ। ਬੜੀ ਦੂਰ ਦੂਰ ਤੋਂ ਦਰਸ਼ਕ ਜਿਹੜੇ ਆਏ ਹੋਏ ਤੁਹਾਡੀ ਕੁਸ਼ਤੀ ਦਾ ਜ਼ੋਰ ਵੇਖਣ ਦੇ ਲਈ, ਔਰ ਬਹੁਤ ਵਧੀਆ ਮੰਨ ਲਓ ਤੁਸੀਂ ਮਹਿੰਗੇ ਮੁੱਲ ਦੇ ਮੰਨ ਲਓ, ਹਿੰਦੁਸਤਾਨ ਦੇ ਵੱਡੇ ਮੰਨ ਲਓ। ਦਿਖਾਓ ਕੋਈ ਐਨ ਕਦੋਂ ਜਲਵਾ ਦਿਖਾ ਦਿਓ, ਵਧੀਆ ਕੁਸ਼ਤੀ। ਹੋਏ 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 ਹੋਏ, ਨਹੀਂ ਹੋ ਰੀਸਾਂ। ਵਾਹ ਵੀ ਵਾਹ। ਕਹਿੰਦਾ ਉੜਜੂ ਉੜਜੂ ਕਰੇ ਜਵਾਨੀ, ਤੁਰਨ ਤੋਰਾ ਮਸਤਾਨੀਆਂ ਜੀ, ਔਰ ਰੀਝਾਂ ਲਾਲਾ ਕਰਦੇ ਚੋਬਰ ਸ਼ੌਂਕ ਨਾਲ ਪਹਿਲਵਾਨੀਆਂ ਜੀ, ਕਿ ਗੈਲ ਮਜਾਰੀ ਵਾਲਿਆ ਤਾਈਓ ਨਾਲ ਨੇ ਤੁਰਦੇ ਸ਼ਾਨਾਂ ਦੇ, ਓਏ ਅੱਡੀਆਂ ਚੁੱਕ ਚੁੱਕ ਤੱਕਦੀ ਦੁਨੀਆ ਜਦ ਭੇੜ ਹੁੰਦੇ ਨੇ ਐਨਾ ਪਹਿਲਵਾਨਾਂ ਦੇ। ਕਿ ਅੱਡੀਆਂ ਚੁੱਕ ਚੁੱਕ ਤੱਕਦੀ ਦੁਨੀਆ ਓਏ ਜਦ ਭੇੜ ਹੁੰਦੇ ਨੇ ਨਾ ਪਹਿਲਵਾਨਾਂ ਦੇ। ਸ਼ਾਬਾਸ਼ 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 ਬਾਈ, ਵਿੱਚ ਹੋ ਜਾਓ, ਵਿੱਚ ਹੋ ਜਾਓ।
ਵਾਹ ਵੀ ਵਾਹ, ਵਾਕਿਆ ਕਹਿੰਦੇ ਕੁਸ਼ਤੀ ਚੱਲਦੀ ਆ ਮੈਦਾਨ ਦੇ ਵਿੱਚ, ਬਹੁਤ ਵਧੀਆ ਯੁੱਧ ਹੈ।
ਬਾਈ ਖਾੜਾ ਖਾਲੀ ਕਰ ਦਿਓ, ਬਾਕੀ ਬੇਨਤੀ ਕੀਤੀ ਜਾਂਦੀ ਆ ਭਰਾਵਾਂ ਨੂੰ, ਹੋ ਜਾਓ ਬਾਹਰ, ਹੋ ਜਾਓ ਬਾਹਰ, ਬੇਨਤੀ ਹੈ ਖਾੜਾ ਜਿਹੜਾ ਖਾਲੀ ਕਰ ਦਿਓ, ਧਿਆਨ ਦਿਓ। ਉਧਰ ਸਾਡੇ ਪਰਮ ਪਿਆਰੇ ਮਿੱਤਰਾਂ ਵਜੋਂ ਕਾਕਾ ਸਾਡਾ ਭਰਾ ਅਖਨੂਰ ਦੇ ਲਾਗੇ ਪਿੰਡ ਕੋਠੀਆਂ ਤੋਂ ਲਾਈਵ ਆਨੰਦ ਮਾਣਦਾ ਹੈ। ਸਾਡੇ ਪਰਮ ਪਿਆਰੇ ਮਿੱਤਰਾਂ ਵਿੱਚੋਂ ਕਾਕੇ ਭਰਾ ਦਾ ਬਹੁਤ ਬਹੁਤ ਧੰਨਵਾਦ ਹੈ। ਦੰਗਲ ਵੀ ਜਿਹੜਾ ਕਹਿੰਦੇ ਕੋਠੀਆਂ ਦੀ ਧਰਤੀ ਦਾ ਵਧੀਆ ਦੰਗਲ ਕਰਾਉਂਦਾ ਹੈ, ਔਰ ਯਾਰਾਂ ਦਾ ਯਾਰ ਕਾਕਾ ਮਾਰਦਾ ਹੈ।
ਤੁਸੀਂ ਪਿੱਛੇ ਹੋ ਜਾਓ ਭਲਵਾਨ ਬਈ ਨਾਲ ਵਾਲੇ, ਹਾਂ ਲਾਓ ਵਾਹ ਬਈ ਵਾਹ,
ਉਧਰ। ਆਪ ਭੁਪਿੰਦਰ ਪਹਿਲਵਾਨ
ਅਜੇ ਨਾਲੇ ਵਾਲੇ ਨੂੰ ਜੇਤੂ ਦਿੱਤਾ ਗਿਆ।
ਵਾਹ ਵੀ ਵਾਹ, ਨਹੀਂ ਹੋ ਰੀਸ।
ਵਾਹ ਬਈ ਵਾਹ, ਧੰਨਵਾਦ ਕਰ ਰਿਹਾ ਹੈ।
ਵਾਹਿਗੁਰੂ